2 ਦਿਨ ਤੋਂ ਬੜੀ ਅਨਫੋਰਚੂਨੇਟ, ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਇੱਕ ਵੀਡੀਓ ਵਾਇਰਲ ਕਰ ਰਹੇ ਆ ਕ੍ਰਿਸਚਨ ਭਾਈਚਾਰੇ ਬਾਰੇ, ਔਰ ਦੁਨੀਆ ਨੂੰ ਪਤਾ ਕਿ ਵੱਡੇ ਰੰਧਾਵਾ ਸਾਹਿਬ ਤੋਂ ਲੈ ਕੇ ਹੁਣ ਤੱਕ ਮੇਰਾ ਇਸ ਭਾਈਚਾਰੇ ਦੇ ਨਾਲ ਕੀ ਸੰਬੰਧ ਨੇ। ਰੋਸ਼ਨ ਜੋਸਫ ਸੁਖਜਿੰਦਰ ਸਿੰਘ ਰੰਧਾਵਾ ਨੇ ਜ਼ਿਲ੍ਹਾ ਦਾ ਪ੍ਰਧਾਨ ਬਣਾਇਆ ਸੀ, ਅੱਜ ਵੀ ਉਹਨੂੰ ਜਾ ਕੇ ਪੁੱਛ ਲਓ। ਡੈਨੀਅਲ ਖੁਸ਼ੀਪੁਰ ਤੋਂ, ਉਹਨੂੰ ਪੁੱਛੋ। ਇਹ ਸਾਰੇ ਲੋਕ ਜਿਹੜੇ ਮੇਰੇ ਆਪਣੇ ਪਰਿਵਾਰਕ ਮੈਂਬਰ, ਔਰ ਜਿਹੜੀ ਗੱਲ ਇਹ ਘਿਨਾਉਣੀ ਹਰਕਤ ਕੀਤੀ ਆ, ਆਹ ਮੈਂ FIR ਕਰਵਾਈ ਆ, 52 ਨੰਬਰ FIR ਆ, ਔਰ 25/5/24 ਨੂੰ ਇਹਨੂੰ ਮੈਂ ਕਰਵਾਤਾ। ਤੇ ਜਿਹੜੀਆਂ ਦਫਾ ਲੱਗੀਆਂ 469 ਤੇ 500 ਜਿਹੜੀ ਦਫਾ ਇਹ ਸੈਕਸ਼ਨ ਲੱਗੇ ਨੇ ਇਹਦੇ ਵਿੱਚ ਕਿ ਫੋਰਜਰੀ ਜਿਹੜੀ ਕੀਤੀ ਆ, ਮੈਨੂੰ ਬੜੀ ਹੈਰਾਨਗੀ ਕਿ ਇਹ ਮੇਰਾ ਆਪਣਾ ਇੱਕ ਪਰਿਵਾਰਕ ਮੈਂਬਰ ਨੇ, ਅੱਜ ਵੀ ਉਹਨਾਂ ਦਾ ਪਰਿਵਾਰ ਮੇਰੇ ਨਾਲ ਖੜਾ। ਇਹ ਜਿਹੜੀਆਂ ਚੀਜ਼ਾਂ ਘਿਨਾਉਣੀਆਂ ਹਰਕਤਾਂ ਕਰਨੀਆਂ ਹਿੰਦੁਸਤਾਨ ਦੇ ਵਿੱਚ ਆਪਣੀ, ਇਹ ਦੋਵੇਂ ਪਾਰਟੀ ਨੂੰ ਹਾਰ ਜਿਹੜੀ ਹੈ ਦਿਸ ਰਹੀ ਆ ਔਰ ਵਨ ਸਾਈਡਡ ਗੁਰਦਾਸਪੁਰ ਚ ਇਲੈਕਸ਼ਨ ਚੱਲ ਰਹੀ ਆ। ਇਸ FIR ਦੇ ਵਿੱਚ ਜਿਹੜੀਆਂ ਨੇ ਕਿ ਫੋਰਜਰੀ ਜਿਨ੍ਹਾਂ ਕੀਤੀ ਆ, ਜਿਨ੍ਹਾਂ ਧੋਖਾਧੜੀ ਕੀਤੀ ਆ, ਮੇਰੀ ਆਵਾਜ਼ ਐਡਿਟ ਕੀਤੀ ਆ, ਸਰਦਾਰ ਬਲਕੌਰ ਸਿੰਘ ਸਿੱਧੂ, ਸਿੱਧੂ ਮੂਸੇਵਾਲੇ ਦੇ ਫਾਦਰ ਆਏ ਤੇ ਉਹਨਾਂ ਨੂੰ ਮੈਂ ਬਾਅਦ ਚ ਪੁੱਛਿਆ ਕਿ ਕੀ ਚੀਜ਼ ਹੈ ਜਿਹੜੀ ਤੁਸੀਂ ਸਟੇਜ ਤੇ ਬੋਲ ਗਏ ਹੋ? ਕਹਿੰਦੇ ਜੀ AI technology ਆ, ਤੁਹਾਡੀ ਆਵਾਜ਼ ਕਿਤੇ ਵੀ ਕਿਸੇ ਚੀਜ਼ 'ਚ ਫਿੱਟ ਕਰਕੇ ਉਹ ਚੀਜ਼ ਨੂੰ ਕਰ ਦਿੰਦੇ ਨੇ। ਇਹ ਮੈਂ ਹੁਣ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਤੇ ਆਪਣੇ ਜਿਹੜਾ ਮੇਰੇ ਭਾਈਚਾਰਕ ਸਾਂਝ ਆ ਜਿਹੜੀ, ਉਹਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਮੈਂ ਲੋਕਾਂ ਦੇ ਨਾਪਾਕ ਇਰਾਦੇ ਕਦੀ ਵੀ ਕਾਮਯਾਬ ਨਹੀਂ ਹੋਣ ਦੇਵਾਂਗਾ। ਸਾਡੇ ਪੰਜਾਬ 'ਚ ਵੇਖੋ, ਮੇਰੇ ਇਲਾਕੇ 'ਚ ਖਾਸ ਕਰਕੇ ਦੇਖੋ ਕਿ ਇਹ ਜਿਹੜੀ ਕ੍ਰਿਸਚਨ, ਹਿੰਦੂ ਤੇ ਸਿੱਖ, ਇਹਨਾਂ ਦੀ ਇੰਨੀ ਭਾਈਚਾਰਕ ਸਾਂਝ ਹੈ ਜਿਹੜੀ ਕਦੀ ਵੀ ਨਹੀਂ ਟੁੱਟ ਸਕਦੀ। 2 ਦਿਨ ਤੋਂ ਬੜੀ ਅਨਫੋਰਚੂਨੇਟ, ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਵੀਡੀਓ ਵਾਇਰਲ ਕਰ ਰਹੇ ਕ੍ਰਿਸਚਨ ਭਾਈਚਾਰੇ ਬਾਰੇ, ਦੁਨੀਆ ਨੂੰ ਪਤਾ ਕਿ ਵੱਡੇ ਰੰਧਾਵਾ ਸਾਹਿਬ ਤੋਂ ਲੈ ਕੇ ਹੁਣ ਤੱਕ ਮੇਰਾ ਇਸ ਭਾਈਚਾਰੇ ਦੇ ਨਾਲ ਕੀ ਸੰਬੰਧ ਨੇ। ਰੋਸ਼ਨ ਜੋਸਫ ਸੁਖਜਿੰਦਰ ਸਿੰਘ ਰੰਧਾਵਾ ਨੇ ਜ਼ਿਲ੍ਹਾ ਦਾ ਪ੍ਰਧਾਨ ਬਣਾਇਆ ਸੀ, ਅੱਜ ਵੀ ਉਹਨੂੰ ਜਾ ਕੇ ਪੁੱਛ ਲਓ। ਡੈਨੀਅਲ ਖੁਸ਼ੀਪੁਰ ਤੋਂ, ਉਹਨੂੰ ਪੁੱਛੋ। ਇਹ ਸਾਰੇ ਜਿਹੜੇ ਮੇਰੇ ਆਪਣੇ ਪਰਿਵਾਰਕ ਮੈਂਬਰ, ਔਰ ਜਿਹੜੀ ਗੱਲ ਇਹ ਘਿਨਾਉਣੀ ਹਰਕਤ ਕੀਤੀ ਆ, ਮੈਂ FIR ਕਰਵਾਈ ਆ, 52 ਨੰਬਰ FIR ਆ ਔਰ 25/5/24 ਨੂੰ ਇਹਨੂੰ ਮੈਂ ਕਰਵਾਤਾ। ਤੇ ਜਿਹੜੀਆਂ ਦਫਾ ਲੱਗੀਆਂ 469 ਤੇ 500 ਜਿਹੜੀ ਦਫਾ ਸੈਕਸ਼ਨ ਲੱਗੇ ਨੇ, ਇਹਦੇ ਵਿੱਚ ਫੋਰਜਰੀ ਜਿਹੜੀ ਕੀਤੀ ਆ, ਮੈਨੂੰ ਬੜੀ ਹੈਰਾਨਗੀ ਕਿ ਮੇਰਾ ਆਪਣਾ ਪਰਿਵਾਰਕ ਮੈਂਬਰ ਨੇ, ਅੱਜ ਵੀ ਉਹਨਾਂ ਦਾ ਪਰਿਵਾਰ ਮੇਰੇ ਨਾਲ ਖੜਾ। ਇਹ ਜਿਹੜੀਆਂ ਚੀਜ਼ਾਂ ਘਿਨਾਉਣੀਆਂ ਹਰਕਤਾਂ ਕਰਨੀਆਂ ਹਿੰਦੁਸਤਾਨ ਦੇ ਵਿੱਚ ਆਪਣੀ, ਇਹ ਦੋਵੇਂ ਪਾਰਟੀ ਨੂੰ ਹਾਰ ਜਿਹੜੀ ਦਿਸ ਰਹੀ ਆ ਔਰ ਵਨ ਸਾਈਡਡ ਗੁਰਦਾਸਪੁਰ ਇਲੈਕਸ਼ਨ ਚੱਲ ਰਹੀ ਹੈ। ਇਸ FIR ਦੇ ਜਿਹੜੀਆਂ ਨੇ ਕਿ ਫੋਰਜਰੀ ਜਿਨ੍ਹਾਂ ਕੀਤੀ ਆ, ਜਿਨ੍ਹਾਂ ਧੋਖਾਧੜੀ ਕੀਤੀ, ਮੇਰੀ ਆਵਾਜ਼ ਐਡਿਟ ਕੀਤੀ, ਸਰਦਾਰ ਬਲਕੌਰ ਸਿੰਘ ਸਿੱਧੂ, ਸਿੱਧੂ ਮੂਸੇਵਾਲੇ ਦੇ ਫਾਦਰ ਆਏ, ਉਹਨਾਂ ਨੂੰ ਮੈਂ ਬਾਅਦ ਚ ਪੁੱਛਿਆ ਕਿ ਕੀ ਚੀਜ਼ ਹੈ ਜਿਹੜੀ ਤੁਸੀਂ ਸਟੇਜ ਤੇ ਬੋਲ ਗਏ? ਕਹਿੰਦੇ ਜੀ AI technology ਆ, ਤੁਹਾਡੀ ਆਵਾਜ਼ ਕਿਤੇ ਵੀ ਕਿਸੇ ਚੀਜ਼ ਫਿੱਟ ਕਰਕੇ ਉਹ ਚੀਜ਼ ਨੂੰ ਕਰ ਦਿੰਦੇ ਨੇ। ਇਹ ਮੈਂ ਹੁਣ ਦੁੱਧ ਦਾ ਦੁੱਧ ਦਾ ਪਾਣੀ ਦਾ ਪਾਣੀ, ਤੇ ਆਪਣੇ ਜਿਹੜਾ ਮੇਰੇ ਭਾਈਚਾਰਕ ਸਾਂਝ ਆ ਜਿਹੜੀ, ਉਹਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਮੈਂ ਲੋਕਾਂ ਦੇ ਨਾਪਾਕ ਇਰਾਦੇ ਕਦੀ ਵੀ ਕਾਮਯਾਬ ਨਹੀਂ ਹੋਣ ਦੇਵਾਂਗਾ। ਸਾਡੇ ਪੰਜਾਬ 'ਚ ਮੇਰੇ ਇਲਾਕੇ 'ਚ ਖਾਸ ਕਰਕੇ ਦੇਖੋ ਕਿ ਇਹ ਜਿਹੜੀ ਕ੍ਰਿਸਚੀਅਨ, ਹਿੰਦੂ, ਸਿੱਖ ਇਹਨਾਂ ਦੀ ਭਾਈਚਾਰਕ ਸਾਂਝ ਜਿਹੜੀ ਕਦੀ ਕਦੀ ਨਹੀਂ ਟੁੱਟ ਸਕਦੀ।